ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੇਂ-ਸਮੇਂ ਸਿਰ ਐਸੀਆਂ ਮਹਾਨ ਰੂਹਾਂ ਪੰਥ ਦੇ ਅੰਦਰ ਆਉਂਦੀਆਂ, ਜੋ ਆਪਣੀ ਇਬਾਦਤ, ਆਪਣੀ ਬੰਦਗੀ, ਆਪਣੀ ਕਮਾਈ ਦੇ ਨਾਲ ਪੰਥ ਨੂੰ ਮੁੜ ਸੁਰਜੀਤ ਕਰਦੀਆਂ ਔਰ ਪੰਥ ਦੇ ਅੰਦਰ ਗੁਰਮਤਿ ਦਾ ਜਜ਼ਬਾ ਦ੍ਰਿੜ ਕਰਾਉਂਦੀਆਂ ਔਰ ਪੰਥ ਵਾਸਤੇ ਆਪਾ ਕੁਰਬਾਨ ਕਰਨ ਦਾ ਜਜ਼ਬਾ ਦ੍ਰਿੜ ਕਰਾਉਂਦੀਆਂ। ਅੱਜ ਆਪਾਂ ਬਚਨ ਕਰਾਂਗੇ ਬੁੱਢਾ ਦਲ ਦੇ 11ਵੇਂ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ, ਜਿਨ੍ਹਾਂ ਦਾ ਜਨਮ ਸਰਦਾਰ ਕ੍ਰਿਸ਼ਨ ਸਿੰਘ ਦੇ ਘਰ ਮਾਤਾ ਅਤਰ ਕੌਰ ਜੀ ਦੀ ਕੁੱਖ ਤੋਂ ਹੋਇਆ ਔਰ ਜਨਮ ਤੋਂ ਹੀ ਬਾਅਦ ਮਾਤਾ ਪਿਤਾ ਤੋਂ ਧਰਮ ਦੀ ਵਿੱਦਿਆ, ਗੁਰੂ ਕੀਆਂ ਸਾਖੀਆਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁੜ੍ਹਤੀ, ਸੱਚੇ ਪਾਤਸ਼ਾਹ ਜੀ ਦੀ ਸੇਵਾ ਕਰਨ ਦੀ ਜਾਚ ਲਈ। ਵਿੱਦਿਆ ਧਾਰਮਿਕ ਵੀ ਲੈਂਦੇ ਰਹੇ ਤੇ ਨਾਲ ਨਾਲ ਸੰਸਾਰਕ ਵਿੱਦਿਆ ਵੀ। ਪੜ੍ਹਦੇ ਪੜ੍ਹਦੇ ਲਾਹੌਰ ਪਹੁੰਚੇ। ਲਾਹੌਰ ਜਾ ਕਰਕੇ ਗ੍ਰੈਜੂਏਸ਼ਨ ਹਾਸਲ ਕੀਤੀ ਔਰ ਉਹਨਾਂ ਸਮਿਆਂ ਦੇ ਵਿੱਚ ਬਾਬਾ ਸਾਹਿਬ ਸਿੰਘ ਕਲਾਧਾਰੀ ਅੰਗਰੇਜ਼ ਹਕੂਮਤ ਵੇਲੇ ਤਹਿਸੀਲਦਾਰ ਦੀ ਨੌਕਰੀ ਵਜੋਂ ਨੌਕਰੀ ਵੀ ਕਰਦੇ ਨੇ, ਤਹਿਸੀਲਦਾਰ ਬਣਦੇ ਆ। ਸਿੰਘ ਸਾਹਿਬ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਦਾ ਜੀਵਨ ਬੜਾ ਇਬਾਦਤ ਭਰਪੂਰ, ਕੁਰਬਾਨੀ ਭਰਪੂਰ ਤੇ ਪੰਥ ਨੂੰ ਸਮਰਪਿਤ ਭਰਪੂਰ ਹੈ। ਪਟਿਆਲੇ ਦੀ ਧਰਤੀ ਤੇ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਜਿਸ ਸਮੇਂ ਨੌਕਰੀ ਕਰਿਆ ਕਰਦੇ ਸੀ, ਤਾਂ ਪਟਿਆਲੇ ਇੱਕ ਸਥਾਨ ਹੈ ਬਗੀਚੀ ਬਾਬਾ ਬੰਬਾ ਸਿੰਘ ਜੀ, ਜਿੱਥੇ 30,000 ਗੁਰੂ ਕੇ ਸਿੰਘਾਂ ਨੇ ਸ਼ਹੀਦੀ ਪਾਈ। ਉਸ ਸਥਾਨ ਤੇ ਅਕਸਰ ਹੀ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਜੀ ਉਹ ਦਰਸ਼ਨ ਕਰਨ ਜਾਇਆ ਕਰਦੇ ਸੀ। ਕਹਿੰਦੇ ਅੱਜ ਵੀ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਆਪਣੇ ਨੇਮ ਵਜੋਂ ਸਤਿਗੁਰਾਂ ਦੇ ਦਰਸ਼ਨ ਕਰਨ ਗਏ। ਜਦੋਂ ਦਰਸ਼ਨ ਕਰਨ ਅੰਦਰ ਗਏ ਤੇ ਗੁਰੂ ਕੇ ਕੀਰਤਨੀਏ ਸ਼ਬਦ ਪੜ੍ਹ ਰਹੇ ਸੀ, ਫਰੀਦਾ ਸਾਹਿਬ ਦੀ ਕਰ ਚਾਕਰੀ, ਦਿਲ ਦੀ ਲਾਹੇ ਭਰਾਂਦ, ਦਰਵੇਸਾਂ ਨੂੰ ਲੋੜੀਐ ਰੁੱਖਾਂ ਦੀ ਜੀਰਾਂਦ। ਕਿ ਦੁਨੀਆ ਦੀ, ਸੰਸਾਰ ਦੀ ਚਾਕਰੀਆਂ ਛੱਡ ਕੇ ਸਾਹਿਬ ਦੀ ਚਾਕਰੀ ਕਰੀਏ। ਸਾਹਿਬ ਦੀ ਚਾਕਰੀ ਭਵਸਾਗਰ ਪਾਰ ਕਰਾਉਂਦੀ ਹੈ। ਔਰ ਜੋ ਫਕੀਰ ਹੈ, ਜੋ ਦਰਵੇਸ਼ ਪੁਰਸ਼ ਨੇ, ਉਹਨਾਂ ਦਾ ਸੁਭਾਅ ਇੱਕ ਰੁੱਖਾਂ ਵਰਗਾ ਹੋਵੇ। ਜਿਸ ਤਰ੍ਹਾਂ ਦਰਖਤ ਨੂੰ ਕੋਈ ਪੱਥਰ ਮਾਰੇ, ਦਰਖਤ ਸ਼ਿਕਵਾ ਥੋੜ੍ਹੋ ਕਰਦਾ ਹੈ, ਰੋਸ ਥੋੜ੍ਹੋ ਕਰਦਾ ਹੈ। ਦਰਖਤ ਨੂੰ ਪੱਥਰ ਮਾਰਨ ਵਾਲਿਆਂ ਨੂੰ ਵੀ ਦਰਖਤ ਫਲ ਦਿੰਦਾ ਹੈ। ਦਰਖਤ ਨੂੰ ਪੱਥਰ ਮਾਰਨ ਵਾਲਿਆਂ ਨੂੰ ਵੀ ਦਰਖਤ ਛਾਂ ਦਿੰਦੇ ਆ, ਰੁੱਖ ਛਾਂ ਦਿੰਦੇ ਆ। ਇਹ ਬਚਨ ਸੁਣ ਕੇ ਬਾਬਾ ਸਾਹਿਬ ਸਿੰਘ ਜੀ ਗੰਭੀਰ ਅਵਸਥਾ ਵਿੱਚ ਚਲੇ ਗਏ ਤੇ ਮਨ ਨੂੰ ਸਵਾਲ ਕਰਦੇ ਆ, ਮਨਾ, ਜੀਵਨ ਤੇ ਲੰਘਦਾ ਜਾ ਰਿਹਾ ਤੇ ਆਪਾਂ ਸਾਹਿਬ ਦੀ ਚਾਕਰੀ ਕਦੋਂ ਕਰਾਂਗੇ? ਇਹ ਸਵਾਲ ਮਨ ਵਿੱਚ ਚੱਲ ਰਿਹਾ। ਕਹਿੰਦੇ ਬਾਹਰ ਆਏ ਦਰਬਾਰ ਤੋਂ ਤੇ ਬਾਹਰ ਇੱਕ ਗੁਰੂ ਕਾ ਨਿਹੰਗ ਸਿੰਘ ਉਹ ਘੋੜਾ ਤਿਆਰ ਕਰ ਰਿਹਾ ਸੀ, ਸਜਾ ਰਿਹਾ ਸੀ।
ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਜੀ ਨੇ ਉਸ ਨਿਹੰਗ ਸਿੰਘ ਕੋਲ ਜਾ ਕਰਕੇ ਸੁਭਾਵਕ ਹੀ ਪੁੱਛਿਆ, ਕਹਿੰਦੇ ਗੁਰਮੁਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਨੇ ਫਤਿਹ ਦਾ ਜਵਾਬ ਦਿੱਤਾ। ਕਹਿੰਦੇ ਗੁਰਮੁਖੋ, ਬੜੀ ਸੇਵਾ ਕਰਦੇ ਹੋ, ਮੈਂ ਤੁਹਾਨੂੰ ਰੋਜ਼ ਦੇਖਦਾ, ਘੋੜਿਆਂ ਦੀ ਲਿੱਦ ਵੀ ਚੱਕਦੇ ਹੋ, ਖਰਖਰਾ ਫੇਰਦੇ ਹੋ, ਘੋੜਿਆਂ ਨੂੰ ਦਾਣਾ ਵੀ ਪਾਉਂਦੇ ਹੋ, ਸਾਰਾ ਕੁਝ ਕਰਦੇ ਹੋ, ਗੁਰੂ ਘਰ ਦੀ ਵੀ ਸਾਫ਼ ਸਫਾਈ ਵੀ ਕਰਦੇ ਹੋ, ਇੰਨੀ ਸੇਵਾ ਕਰਦੇ ਹੋ। ਪਹਿਲਾ ਸਵਾਲ ਇਹ ਕਰਦਾ ਤੁਹਾਨੂੰ ਕਿ ਆਹ ਜਿਹੜਾ ਘੋੜਾ ਇਹ ਤੁਹਾਡਾ? ਤੇ ਅੱਗੋਂ ਨਿਹੰਗ ਸਿੰਘ ਨੇ ਕਿਹਾ, ਨਹੀਂ ਨਹੀਂ, ਮੇਰਾ ਨਹੀਂ। ਕਹਿੰਦੇ ਜੇ ਤੁਹਾਡਾ ਨਹੀਂ ਕਿਹਦਾ? ਕਹਿੰਦੇ ਬਾਜਾਂ ਵਾਲੇ ਦਾ, ਗੁਰੂ ਗੋਬਿੰਦ ਸਿੰਘ ਦਾ। ਸਾਡਾ ਸੁਭਾਅ ਹੈ ਨਾ, ਆਪਾਂ ਤੇ ਗੁਰੂ ਘਰ ਬਾਲਟੀ ਫੜ ਕੇ ਸੇਵਾ ਕਰੀਏ, ਕਹਿੰਦੇ ਬਾਲਟੀ ਮੇਰੀ ਹੈ, ਝਾੜੂ ਮੇਰਾ ਹੈ। ਪਰ ਦੇਖੋ ਨਿਹੰਗ ਸਿੰਘਾਂ ਦੇ ਵਿੱਚ ਜਾ ਕੇ ਕਿਸੇ ਭੁਜੰਗੀ ਨੂੰ ਵੀ ਪੁੱਛੋ ਵੀ ਘੋੜਾ ਤੇਰਾ, ਉਹ ਕਹੂਗਾ ਮੇਰਾ ਨਹੀਂ, ਬਾਜਾਂ ਵਾਲੇ ਦਾ, ਉਹਨਾਂ ਦੀ ਸਵਾਰੀ ਆ, ਪਾਤਸ਼ਾਹ ਦੀ ਸਵਾਰੀ ਹੈ। ਇਹ ਜਦੋਂ ਬਚਨ ਉਹਨਾਂ ਨੇ ਕੀਤਾ ਵੀ ਮੇਰਾ ਨਹੀਂ ਬਾਜਾਂ ਵਾਲੇ ਦਾ, ਤੇ ਕਹਿੰਦੇ ਇੰਨੀ ਸੇਵਾ ਕਰਦੇ ਹੋ, ਮਿਲਦਾ ਕੀ ਹੈ? ਤੇ ਅੱਗੋਂ ਉਹਨਾਂ ਨੇ ਕਿਹਾ, ਦੁਨੀਆ ਕੀਆਂ ਵਡਿਆਈਆਂ ਕਬਨੇ ਆਵੇ ਕਾਮ। ਕਹਿੰਦੇ ਦੁਨੀਆ ਦੀ ਦੌਲਤ, ਦੁਨੀਆ ਦੀ ਵਡਿਆਈ ਕੰਮ ਨਹੀਂ ਆਉਂਦੀ। ਸਾਨੂੰ ਇਹ ਸੇਵਾ ਕਰਕੇ, ਆਹ ਘਰ ਦੀ ਚਾਕਰੀ ਕਰਕੇ ਦੁਨਿਆਵੀ ਦੌਲਤ ਨਹੀਂ, ਸਾਨੂੰ ਦਰਗਾਹੀ ਦੌਲਤ ਮਿਲਦੀ ਹੈ। ਦੁਨਿਆਵੀ ਦੌਲਤ ਖਤਮ ਹੋ ਸਕਦੀ ਹੈ, ਦਰਗਾਹੀ ਬਖਸ਼ਿਸ਼ ਖਤਮ ਨਹੀਂ ਹੁੰਦੀ। ਇਹ ਬਚਨ ਅਣਿਆਲੇ ਤੀਰ ਵਰਗਾ ਵੱਜਾ ਤੇ ਬਾਬਾ ਸਾਹਿਬ ਸਿੰਘ ਜੀ ਸਾਰਾ ਕੁਝ ਛੱਡ ਕੇ ਦਲ ਪੰਥ ਵਿੱਚ ਆ ਕੇ ਗੁਰੂ ਗੋਬਿੰਦ ਸਿੰਘ ਨੂੰ ਸਮਰਪਿਤ ਹੋ ਕੇ ਤੇ ਸੇਵਾ ਕਰਨ ਲੱਗ ਪਏ। ਖੰਡੇ ਬਾਟੇ ਦੀ ਪੌਲ ਲੈ ਲਈ। ਸੇਵਾ ਕਰਦੇ ਕਰਦੇ ਵੀ ਮਨ ਵਿੱਚ ਇਹੀ ਭਾਵਨਾ ਕਿਤੇ ਬਾਜਾਂ ਵਾਲਾ ਮਿਲ ਜਾਵੇ। ਤੇ ਉੱਥੇ ਮੈਨੂੰ ਭਾਈ ਵੀਰ ਸਿੰਘ ਜੀ ਦੀਆਂ ਸਤਰਾਂ ਯਾਦ ਆਉਂਦੀਆਂ। ਇਹੀ ਅਵਸਥਾ ਬਾਬਾ ਸਾਹਿਬ ਸਿੰਘ ਜੀ ਦੀ ਸੀ ਕਿ ਭਰ ਭਰ ਡੁੱਲਦੇ ਨੈਣ ਕਲਗੀ ਧਰ ਪਿਆਰੇ ਤੈਨੂੰ, ਢੂੰਡ ਰਹਾ ਦਿਨ ਰੈਣ ਕਲਗੀ ਧਰ ਪਿਆਰੇ ਤੈਨੂੰ। ਸੱਚੇ ਪਾਤਸ਼ਾਹ ਮੈਂ ਤੈਨੂੰ ਲੱਭਦਾ, ਮੈਨੂੰ ਦਰਸ਼ਨ ਦੇ ਜਾ। ਇਤਿਹਾਸ ਜਦੋਂ ਸਾਡੇ ਬਜ਼ੁਰਗ ਸੁਣਾਉਂਦੇ ਨੇ ਤੇ ਦੱਸਦੇ ਨੇ ਗੁਰੂ ਕੇ ਸਿੰਘ ਕਿ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਨੂੰ ਸੱਚਮੁੱਚ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪ੍ਰਤੱਖ ਦੀਦਾਰੇ ਦਿੱਤੇ ਸੀ। ਨਜ਼ਰ ਹੀ ਆਉਂਦਾ ਸੀ ਜੀਵਨ ਵਿੱਚੋਂ। 12 ਵਜੇ ਤੋਂ ਬਾਅਦ ਚੌਂਕੜਾ ਲਾਉਣਾ। ਔਰ ਕਹਿੰਦੇ ਇੱਕ ਦਿਨ ਅਸਥਾਨ ਤੇ ਝਾੜੂ ਫੇਰਨ ਦੀ ਸੇਵਾ ਕਰਦੇ ਸੀ ਤੇ ਕੋਈ ਸੱਜਣ ਆਇਆ, ਉਹ ਬਹੁਤ ਜ਼ਿਆਦਾ ਨਿਰਾਸ਼ ਤੇ ਰੋਈ ਜਾਵੇ। ਤੇ ਬਾਬਾ ਸਾਹਿਬ ਸਿੰਘ ਨੇ ਸੁਭਾਵਕ ਪੁੱਛਿਆ, ਗੁਰਮੁਖਾ ਰੋਂਦਾ ਕਿਉਂ ਹੈ? ਕਹਿੰਦਾ ਜੀ ਰੋਗ ਚਿੰਬੜਿਆ ਤੇ ਡਾਕਟਰਾਂ ਜਵਾਬ ਦੇ ਦਿੱਤਾ, ਬਚਣਾ ਨਹੀਂ ਹੁਣ। ਬਾਬਾ ਸਾਹਿਬ ਸਿੰਘ ਜੀ ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਅੰ ਕਰੀਅੰ ਨਿਰਨਾਮੇ ਅਕਾਮੇ ਕਹਿ ਕੇ ਉਹਦੇ ਹੱਥ ਵਿੱਚ ਝਾੜੂ ਫੜਾਇਆ। ਕਹਿੰਦੇ ਬੱਚਿਆ, ਜਦੋਂ ਦੁਨੀਆ ਦੇ ਡਾਕਟਰ ਜਵਾਬ ਦਿੰਦੇ ਨਾ, ਫਿਰ ਆਹ ਡਾਕਟਰ ਕੰਮ ਆਉਂਦਾ। ਝਾੜੂ ਫੇਰ, ਇਸ ਘਰ ਦੀ ਧੂੜੀ ਮੱਥੇ ਨਾਲ ਲਾ, ਗੁਰੂ ਨਾਨਕ ਦੇ ਘਰ ਦੀ ਧੂੜੀ ਵੱਡੇ ਤੋਂ ਵੱਡਾ ਰੋਗ ਕੱਟਦੀ। ਸੱਚਮੁੱਚ ਇਹ ਬਚਨ ਸੱਚ ਹੋਇਆ, ਰੋਗ ਕੱਟਿਆ ਗਿਆ।
ਇਹ ਚੀਜ਼ਾਂ ਤੋਂ ਬਾਅਦ, ਇਹ ਕਲਾ ਤੋਂ ਬਾਅਦ ਫਿਰ ਸਿੰਘਾਂ ਨੇ ਨਾਮ ਹੀ ਕਲਾਧਾਰੀ ਪਾ ਦਿੱਤਾ ਵੀ ਇਹਦੀ ਤੇ ਕਲਾ ਵਰਤਣ ਲੱਗ ਪਈ। ਉਦੋਂ ਤੋਂ ਨਾਮ ਪੈ ਗਿਆ ਸਾਹਿਬ ਸਿੰਘ ਕਲਾਧਾਰੀ। ਫਿਰ ਸਮਾਂ ਆਇਆ ਕਿ ਉਹ ਬੁੱਢਾ ਦਲ ਦੇ 11ਵੇਂ ਜਥੇਦਾਰ ਸਿੰਘ ਸਾਹਿਬ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਜੀ ਬਣੇ। ਪਰ ਜਿਨ੍ਹਾਂ ਸਮਿਆਂ 'ਚ ਉਹਨਾਂ ਨੇ ਅਗਵਾਈ ਕੀਤੀ, ਸਮਾਂ ਵੀ ਬਹੁਤ ਜ਼ਿਆਦਾ ਸੰਘਰਸ਼ ਭਰਿਆ। ਅੰਗਰੇਜ਼ ਹਕੂਮਤ ਔਰ ਸਿੰਘਾਂ ਨੂੰ ਦੇਖ ਕਰਕੇ ਅੰਗਰੇਜ਼ ਹਕੂਮਤ ਜਰਦੀ ਨਹੀਂ। ਦੇਖੋ, ਅਕਾਲ ਤਖਤ ਸਾਹਿਬ ਅੱਜ ਦਰਸ਼ਨ ਦੀਦਾਰੇ ਕਰਨ ਹਰ ਸਿੱਖ ਜਾਂਦਾ। ਐਸਾ ਸਮਾਂ ਵੀ ਪੰਥ ਤੇ ਆਇਆ ਕਿ ਅਕਾਲ ਤਖਤ ਸਾਹਿਬ ਜਿਹੜੇ ਸਿੱਖ ਜਾਂਦੇ ਸੀ, ਉਹਨਾਂ ਦੀਆਂ ਕਿਰਪਾਨਾਂ ਪਾਉਣ ਤੇ ਪਾਬੰਦੀ ਲਾ ਦਿੱਤੀ ਗਈ ਕਿ ਸਿੱਖ ਕਿਰਪਾਨ ਨਹੀਂ ਪਾ ਸਕਦਾ। ਸਿੱਖ ਦੀ ਕਿਰਪਾਨ ਪਾਉਣ ਤੇ ਪਾਬੰਦੀ ਲਾਈ ਹੋਈ ਹੈ, ਸਿੱਖ ਦੇ ਸ਼ਸਤਰ ਪਾਉਣ ਤੇ ਪਾਬੰਦੀ ਲਾਈ ਹੋਈ ਹੈ। ਉਹਨਾਂ ਸਮਿਆਂ ਦੇ ਵਿੱਚ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਸਨ ਜਿਨ੍ਹਾਂ ਨੇ ਇਸ ਗੱਲ ਦਾ ਵਿਰੋਧ ਕੀਤਾ। ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਨੇ ਜਦੋਂ ਵਿਰੋਧ ਕੀਤਾ, ਹੋਰ ਵੀ ਸਿੱਖ ਸਨ, ਇਸ ਗੱਲ ਦੇ ਮੁਕੱਦਮੇ ਵੀ ਚੱਲੇ। ਔਰ ਦੂਸਰਾ ਭਾਣਾ ਇਹ ਵਾਪਰਿਆ ਕਿ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਅਕਾਲ ਤਖਤ ਸਾਹਿਬ ਦੀਦਾਰੇ ਕਰਨ ਗਏ ਸਨ ਔਰ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਅਖੰਡ ਪਾਠ ਆਰੰਭ ਹੋਏ ਪਏ ਸਨ। ਪਰ ਉਸ ਸਮੇਂ ਦੇ ਮੌਕੇ ਦੇ ਪ੍ਰਬੰਧਕਾਂ ਨੇ ਐਸੀ ਦਸਵੇਂ ਪਾਤਸ਼ਾਹ ਜੀ ਦੀ ਬਾਣੀ ਦੇ ਨਾਲ ਆਪਣੀ ਭੜਾਸ ਕੱਢੀ ਕਿ ਚੱਲਦੇ ਹੋਏ ਪਾਠ ਖੰਡਿਤ ਕੀਤੇ ਔਰ ਸੱਚੇ ਪਾਤਸ਼ਾਹ ਜੀ ਦੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਪਾਵਨ ਬਾਣੀ ਦੇ ਸਰੂਪ ਦੇ ਅੰਦਰ ਬਰਛਾ ਮਾਰ ਕੇ ਉਸ ਸਰੂਪ ਨੂੰ ਅਕਾਲ ਤਖਤ ਸਾਹਿਬ ਤੋਂ ਹੇਠਾਂ ਗੇਰਿਆ। ਪਰ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਨੇ ਆਪਣਾ ਚਾਦਰਾ ਲੈ ਕਰਕੇ ਸਰੂਪ ਝੋਲੀ ਵਿੱਚ ਪਾਇਆ ਔਰ ਇਤਨੇ ਜ਼ਿਆਦਾ ਪ੍ਰਬੰਧਕ ਨੀਵੀਆਂ ਹਰਕਤਾਂ ਤੇ ਆਏ, ਪਤਾ ਸੀ ਗੁਰੂ ਕੇ ਨਿਹੰਗ ਸਿੰਘ ਬੀਬੀਆਂ ਤੇ ਔਰਤ ਤੇ ਵਾਰ ਨਹੀਂ ਕਰਦੇ। ਉਹਨਾਂ ਨੇ ਔਰਤ ਵਾਲੀ, ਬੀਬੀਆਂ ਵਾਲੀ ਟਾਸਕ ਫੋਰਸ ਅੱਗੇ ਕਰ ਦਿੱਤੀ ਕਿ ਸਾਡੇ ਤੇ ਹਮਲਾ ਨਾ ਹੋ ਜਾਵੇ। ਪਰ ਇਤਨੇ ਨੂੰ ਲਾਹੌਰ ਤੋਂ ਫੋਰਸ ਆਈ ਔਰ ਸਾਰੇ ਦੇ ਸਾਰੇ ਬੁੱਢਾ ਦਲ ਨੂੰ, ਬਾਬਾ ਸਾਹਿਬ ਸਿੰਘ ਸਮੇਤ ਸਾਰੇ ਸਿੰਘਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਜੇਲ੍ਹ ਲੈ ਗਏ। ਬੁੱਢਾ ਦਲ ਨੂੰ ਜੇਲ੍ਹ ਕੱਟਣੀ ਪਈ। ਉਸ ਸਮੇਂ ਫਿਰ ਮੁਕੱਦਮਾ ਚੱਲਿਆ ਤੇ ਕੁਝ ਸਿੱਖਾਂ ਨੇ ਇਹ ਵੀ ਕਹਿ ਦਿੱਤਾ, ਜੀ ਇਹ ਕਿਰਪਾਨ ਤਾਂ ਪਾਉਣ ਦਿਓ, ਇਹ ਸਾਡਾ ਧਾਰਮਿਕ ਚਿੰਨ੍ਹ ਹੈ। ਅੰਗਰੇਜ਼ ਕਹਿੰਦੇ ਜੇ ਧਾਰਮਿਕ ਚਿੰਨ੍ਹ ਛੋਟੀ ਪਾ ਲਿਆ ਕਰੋ। ਉਦੋਂ ਫਿਰ ਇਹ 9 ਇੰਚਾਂ ਵਾਲੀਆਂ ਚੱਲ ਪਈਆਂ। ਪਰ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਨੇ ਮੁਕੱਦਮੇ 'ਚ ਇਹ ਦਲੀਲ ਰੱਖੀ, ਕਹਿੰਦੇ ਧਾਰਮਿਕ ਚਿੰਨ੍ਹ ਨਹੀਂ, ਇਹ ਸਾਡਾ ਹੱਕ ਹੈ। ਹਿਊਮਨ ਰਾਈਟਸ ਦੀ ਗੱਲ ਜੇ ਤੁਸੀਂ ਕਰਦੇ ਆ ਤੇ ਸਾਡੇ ਸੈਲਫ ਡਿਫੈਂਸ ਵਾਸਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਾਨੂੰ ਦਿੱਤੀ ਹੈ। ਅਸੀਂ ਸ਼ਸਤਰ ਆਪਣੇ ਹੱਕ ਵਾਸਤੇ, ਆਪਣੀ ਰਾਖੀ ਵਾਸਤੇ ਤੇ ਦੂਸਰੇ ਦੀ ਰਾਖੀ ਵਾਸਤੇ ਪਾਉਂਦੇ ਹਾਂ। ਖਾਲਸਾ ਫੌਜ ਹੈ ਤੇ ਫੌਜ ਬਿਨਾਂ ਸ਼ਸਤਰ ਤੋਂ ਨਹੀਂ ਹੁੰਦੀ। ਜਦੋਂ ਇਸ ਤਰ੍ਹਾਂ ਦੀਆਂ ਦਲੀਲਾਂ ਦਿੱਤੀਆਂ, ਬਾਬਾ ਸਾਹਿਬ ਸਿੰਘ ਜੀ ਮੁਕੱਦਮਾ ਜਿੱਤੇ। ਪਰ ਹਕੂਮਤ ਨੇ ਫਿਰ ਵੀ ਇੱਕ ਨੀਤੀ ਚੱਲੀ, ਕਹਿੰਦੇ ਜੇ ਕਿਰਪਾਨ ਪਾਉਣੀ ਹੈ ਫਿਰ ਲਾਇਸੈਂਸ ਅਸੀਂ ਇਸ਼ੂ ਕਰਾਂਗੇ।
ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਕਹਿੰਦੇ, ਇਹ ਖਾਲਸਾ ਪੰਥ ਹੈ ਤੇ ਖਾਲਸਾ ਪੰਥ ਆਪਣੇ ਆਪ ਵਿੱਚ ਇੱਕ ਸਰਕਾਰ ਹੈ ਤੇ ਸਾਨੂੰ ਤੁਹਾਡੇ ਲਾਇਸੈਂਸ ਦੀ ਲੋੜ ਨਹੀਂ, ਅਸੀਂ ਆਪ ਦੇ ਲਾਇਸੈਂਸ ਬਣਾਵਾਂਗੇ, ਐਕਟ ਪਾਸ ਕਰ ਦਿਓ, ਅਸੀਂ ਆਪ ਲਾਇਸੈਂਸ ਬਣਾ ਕੇ ਆਪ ਇਸ਼ੂ ਕਰਕੇ ਸਿੰਘਾਂ ਨੂੰ ਦੇਵਾਂਗੇ। ਉਸ ਤੋਂ ਬਾਅਦ ਅੱਜ ਤੱਕ ਵੀ ਬੁੱਢੇ ਦਲ ਦੇ ਵਿੱਚ ਸਿੰਘਾਂ ਨੂੰ ਲਾਇਸੈਂਸ ਦਿੱਤੇ ਜਾਂਦੇ ਆ ਸ਼ਸਤਰ ਪਾਉਣ ਦੇ। ਇਸ ਤਰ੍ਹਾਂ ਵੱਖ-ਵੱਖ ਮੋਰਚਿਆਂ ਦੇ ਵਿੱਚ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਨੇ ਆਪਣਾ ਯੋਗਦਾਨ ਪਾਇਆ। ਜਿਸ ਤਰ੍ਹਾਂ ਪੰਜਾਬੀ ਸੂਬਾ ਮੋਰਚਾ ਹੋ ਗਿਆ, ਇਸੇ ਤਰ੍ਹਾਂ ਇੱਕ ਵਾਰ ਦਿੱਲੀ ਦੀ ਧਰਤੀ ਤੇ ਇਹ ਗੱਲ ਉੱਠੀ ਕਿ ਸਿੱਖ ਗੁਰਦੁਆਰਿਆਂ ਵਿੱਚ ਜਾ ਕੇ ਹਕੂਮਤ ਦੀ ਬਗਾਵਤ ਦੀ ਵਿਉਂਤਬੰਦੀ ਕਰਦੇ ਆ। ਅੰਗਰੇਜ਼ਾਂ ਨੇ ਦਿੱਲੀ ਦੇ ਸਿੱਖਾਂ ਦੇ ਉੱਤੇ ਗੁਰੂ ਘਰਾਂ ਵਿੱਚ ਜਾਣ ਤੇ ਪਾਬੰਦੀ ਲਾ ਦਿੱਤੀ, ਬੰਗਲਾ ਸਾਹਿਬ, ਸੀਸਗੰਜ ਸਾਹਿਬ, ਰਕਾਬਗੰਜ ਸਾਹਿਬ। ਇਸ ਗੱਲ ਦਾ ਪਤਾ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਨੂੰ ਲੱਗਾ ਕਿ ਕੈਸਾ ਸਮਾਂ ਆ ਗਿਆ, ਸਿੱਖਾਂ ਦੀ ਕਿਰਪਾਨ ਪਾਉਣ ਤੇ ਵੀ ਪਾਬੰਦੀ ਤੇ ਸਿੱਖਾਂ ਦੇ ਗੁਰੂ ਘਰਾਂ ਦੇ ਵਿੱਚ ਦਰਸ਼ਨ ਕਰਨ ਤੇ ਪਾਬੰਦੀ ਲਾਈ ਹੋਈ ਹੈ। ਉਸ ਸਮੇਂ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਦਲ ਪੰਥ ਸਮੇਤ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਅੰਮ੍ਰਿਤਸਰ ਤੋਂ ਅਰਦਾਸ ਕਰਕੇ ਦਿੱਲੀ ਗਏ। ਇਹ ਸਿੱਖਾਂ ਨੂੰ ਸੁਨੇਹਾ ਲਾਇਆ ਕਿ ਸਾਰੀ ਸੰਗਤ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨਾਂ ਵਾਸਤੇ ਚੱਲੇ ਤੇ ਸੰਗਤ ਦੇ ਮੂਹਰੇ ਬੁੱਢੇ ਦਲ ਦਾ ਜਥੇਦਾਰ ਬਾਬਾ ਸਾਹਿਬ ਸਿੰਘ ਕਲਾਧਾਰੀ ਲੱਗੂਗਾ ਤੇ ਅਸੀਂ ਦੇਖਦੇ ਹਾਂ ਕਿਹੜੀ ਸਰਕਾਰ ਸਿੱਖਾਂ ਨੂੰ ਗੁਰੂ ਘਰ ਜਾਣ ਤੋਂ ਰੋਕਦੀ ਹੈ। ਜਦੋਂ ਇਹ ਆਦੇਸ਼ ਜਾਰੀ ਕੀਤੇ ਤੇ ਅੰਗਰੇਜ਼ਾਂ ਨੂੰ ਪਤਾ ਸੀ ਕਿ ਇਹਨਾਂ ਦੇ ਪੂਰਵਜਾਂ ਨੇ ਮੁੱਦਕੀ ਦੇ ਮੈਦਾਨ ਵਿੱਚ ਦੰਦ ਖੱਟੇ ਕੀਤੇ ਆ, ਇਹਨਾਂ ਨਾਲ ਜੰਗ ਨਹੀਂ ਕਰ ਸਕਦੇ। ਉਹ ਪਾਬੰਦੀ ਵੀ ਹਟਵਾਈ ਤੇ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਨੇ ਮੁੜ ਕੇ ਸਿੱਖਾਂ ਨੂੰ ਆਜ਼ਾਦ ਹਸਤੀ ਵੱਲ ਤੁਰਨ ਦਾ ਹੋਕਾ ਦਿੱਤਾ ਤੇ ਇਹ ਗੱਲ ਸਮਝਾਈ ਕਿ ਖਾਲਸਾ ਗੁਲਾਮ ਨਹੀਂ ਹੋ ਸਕਦਾ, ਖਾਲਸਾ ਸਦਾ ਆਜ਼ਾਦ ਹੈ। ਪਿਆਰਿਓ, ਇਸ ਮਹਾਨ ਸ਼ਖਸੀਅਤ ਬਾਰੇ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਆ ਆਪਣੇ ਜੀਵਨੀ ਵਿੱਚ, ਕਿਉਂਕਿ ਮਹਾਂਪੁਰਸ਼ਾਂ ਨੇ ਅੰਮ੍ਰਿਤ ਖੰਡੇ ਦੀ ਪੌਲ ਬੁੱਢਾ ਦਲ ਤੋਂ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਤੋਂ ਲਈ ਸੀ। ਉਹ ਲਿਖਦੇ ਨੇ, ਸਾਹਿਬ ਸਿੰਘ ਜਥੇਦਾਰ ਵਹੀਰਾ, ਹਠੀ ਤਪੀ ਗੁਣ ਸਿਦਕ ਗੰਭੀਰਾ, ਕਿ ਬਾਬਾ ਸਾਹਿਬ ਸਿੰਘ ਜੀ ਜੋ ਦਲ ਪੰਥ ਦੇ ਜਥੇਦਾਰ ਨੇ, ਸੱਚਮੁੱਚ ਹਠੀ ਤਪੀ ਗੁਣ ਸਿਦਕ ਗੰਭੀਰਾ, ਗੁਣਾਂ ਦਾ ਖਜ਼ਾਨਾ ਹੈ, ਸੇਵਾ ਦਾ ਤਪ ਕਰਨ ਵਾਲੇ ਨੇ ਔਰ ਸਦਾ ਹੀ ਗੁਰੂ ਦੇ ਉੱਤੇ ਭਰੋਸਾ ਰੱਖਣ ਵਾਲੇ ਨੇ, ਸਿੱਖੀ ਸਿਦਕ ਨਿਭਾਉਣ ਵਾਲੇ ਨੇ ਤੇ ਸੱਚਮੁੱਚ ਸਦਾ ਇੱਕ ਗੰਭੀਰ ਅਵਸਥਾ ਵਿੱਚ ਵਿਚਰਨ ਵਾਲੇ ਨੇ। ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਵਰਗੀ ਪਿਆਰ ਵਾਲੀ ਮੂਰਤ ਨੂੰ ਸਿਜਦਾ ਕਰਦੇ ਹਾਂ, ਕਿਉਂਕਿ ਅੱਜ ਦੇ ਦਿਨ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਜੀ ਨੇ ਅੰਮ੍ਰਿਤਸਰ ਦੀ ਧਰਤੀ ਤੇ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਜੀ ਵਿਖੇ ਅੰਮ੍ਰਿਤ ਵੇਲੇ ਨਿਤਨੇਮ ਕਰਕੇ ਸਾਰੇ ਸਿੰਘਾਂ ਨੂੰ ਫਤਿਹ ਬੁਲਾ ਕਰਕੇ ਸਰੀਰਕ ਚੋਲਾ ਛੱਡਿਆ ਸੀਗਾ। ਆਪਾਂ ਅੱਜ ਵੀ ਅਰਦਾਸ ਕਰੀਏ ਬਾਜਾਂ ਵਾਲੇ ਦੇ ਚਰਨਾਂ 'ਚ ਕਿ ਬਾਜਾਂ ਵਾਲਿਆ, ਆਪਣੇ ਪੰਥ ਵਿੱਚ ਐਸੀਆਂ ਪਿਆਰ ਭਰੀਆਂ, ਇਬਾਦਤ ਭਰੀਆਂ, ਤੇਰੇ ਪੰਥ ਨੂੰ ਸਮਰਪਿਤ ਹੋਣ ਵਾਲੀਆਂ ਰੂਹਾਂ ਭੇਜ। ਅੱਜ ਤੇਰੇ ਪੰਥ ਨੂੰ ਜਥੇਦਾਰ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਜੈਸੇ ਮਹਾਨ ਆਤਮਾਵਾਂ ਦੀ ਬਹੁਤ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।